ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਧੰਨ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਡੇਰਾ ਸੱਚਖੰਡ ਬੱਲਾਂ ਦੇ ਦਰਸ਼ਨ ਦੀਦਾਰ ਕਰਕੇ ਆਏ ਆਪਾਂ। ਨਾਲ ਮੇਰੇ ਭਾਰਤੀ, ਕਮਲ ਭਾਰਤੀ ਜੀ, ਡਾਕਟਰ ਗੁਰਨਾਮ ਜੀ ਤੇ ਇੱਕ ਸਾਡਾ ਅਮਿਤ ਰਵਿਦਾਸੀਆ ਮੁਕੇਰੀਆਂ ਤੋਂ, ਗੁਰਦੇਵਪੁਰ ਮਹੱਲੇ ਤੋਂ। ਤੇ ਨਾਲ ਮੈਂ ਨਾ ਇੱਕ ਮੁੱਦਾ ਚੱਲ ਰਿਹਾ ਸਾਧ ਸੰਗਤ ਜੀ, AI ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਫੋਟੋਆਂ ਸਰੂਪ ਤਿਆਰ ਕੀਤੇ ਜਾ ਰਹੇ ਆ ਤੇ ਉਹਨੂੰ ਸੋਸ਼ਲ ਮੀਡੀਆ ਤੇ ਜਿਹੜਾ ਅਪਲੋਡ ਕੀਤਾ ਜਾ ਰਿਹਾ। ਤੇ ਉਹ ਜਿਹੜੇ ਸਰੂਪ ਹੈ ਮਹਾਰਾਜ ਜੀ ਦੇ, ਉਹ ਬੜੇ ਜਿਹੜੇ ਕਹਿ ਲਓ ਦੇਖਣ ਯੋਗ ਨਹੀਂ ਹੈ ਜਾਂ ਕਹਿ ਲਓ, ਤੇ ਇਸ ਤਰ੍ਹਾਂ ਦੇ ਸਰੂਪ ਹੈ ਜਿਹੜੇ ਕਿ ਉਹ ਮਹਾਰਾਜ ਜੀ ਦਾ ਆਪਾਂ ਕਹਿ ਨਹੀਂ ਸਕਦੇ ਕੋਈ ਸਰੂਪ ਹੈਗਾ। ਤੇ ਜਿਹੜੇ ਪ੍ਰਮਾਣਿਕ ਦੋ ਜਿਹੜੇ ਮਾਨਤਾ ਸਰੂਪ ਹੈ, ਤੇ ਸਾਨੂੰ ਉਹੀ ਜਿਹੜੇ ਆਪਣੇ ਅਕਾਊਂਟਾਂ ਤੋਂ ਸ਼ੇਅਰ ਕਰਨੇ ਚਾਹੀਦੇ ਆ। ਜਿਹੜਾ AI ਨਾਲ ਸਰੂਪ ਬਣੇ ਆ ਮਹਾਰਾਜ ਦੇ, ਉਹ ਸਰੂਪਾਂ ਨੂੰ ਜਿਹੜਾ ਸ਼ੇਅਰ ਨਹੀਂ ਕਰਨਾ ਚਾਹੀਦਾ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੇ ਵੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਵੀਰ ਨੇ ਜਾਂ ਜਿਹੜੇ ਪੋਸਟਾਂ ਇੱਧਰ ਉੱਧਰ ਸ਼ੇਅਰ ਕਰਦੇ ਨੇ, ਤੁਸੀਂ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਕੋਈ ਵੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀਡਿਓ ਜਿਹੜੀ AI ਨਾਲ ਬਣੀ ਹੋਵੇ, ਸਰੂਪ ਦੇ ਨਾਲ, ਮਹਾਰਾਜ ਜੀ ਦੀ ਫੋਟੋ ਦੇ ਨਾਲ ਛੇੜਖਾਨੀ ਕੀਤੀ ਹੋਵੇ, ਉਹ ਤੁਸੀਂ ਜਿਹੜਾ ਉਹਨੂੰ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਇਹ ਪ੍ਰਚਾਰ ਨਹੀਂ ਹੁੰਦਾ ਮਹਾਰਾਜ ਦਾ। ਇਹ ਮਹਾਰਾਜ ਦੇ ਜਿਹੜੀ ਸਰੂਪ ਦੀ ਬੇਅਦਬੀ ਹੋਈ ਹੈ, ਉਸ ਚੀਜ਼ ਨੂੰ ਆਪਾਂ ਬੜ੍ਹਾਵਾ ਦਿੰਦੇ ਆ ਜ਼ਿਆਦਾਤਰ। ਤੇ ਇਹੀ ਮੇਰੀਆਂ ਬੇਨਤੀਆਂ ਨੇ। ਬੜੇ ਸਾਰੇ ਇਸ ਤਰ੍ਹਾਂ ਦੇ ਜਿਹੜੇ ਪੇਜ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ, ਜਿਹੜੇ ਆਪਣੇ ਵਿਊ ਦੇ ਲਈ, ਆਪਣੇ ਫੇਸਬੁੱਕਾਂ ਦੇ ਪੇਜ ਦੇ ਲਈ, ਉਹਨਾਂ ਦੀ ਜਿਹੜੀ ਹੈਗੀ ਉਸ ਚੀਜ਼ ਨੂੰ ਵਧਾਉਣ ਦੇ ਲਈ ਜਿਹੜਾ ਪੇਜ ਹੈ, YouTube ਦੇ ਚੈਨਲਾਂ ਨੂੰ ਵਧਾਉਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਉਹ ਸਰੂਪ ਅਪਲੋਡ ਕਰਦੇ ਆ। ਸੋ ਮੈਂ ਬੇਨਤੀ ਕਰਾਂਗਾ, ਇਸ ਤਰ੍ਹਾਂ ਦੇ ਸਰੂਪ ਜਿਹੜੇ ਨਾ ਅਪਲੋਡ ਕੀਤੇ ਜਾਣ। ਹਾਂ, ਜਿਹੜਾ ਬੰਦਾ ਇਸ ਤਰ੍ਹਾਂ ਦਾ ਕੋਈ AI ਨਾਲ ਬਣਾ ਕੇ ਸਰੂਪ ਅਪਲੋਡ ਕਰੇਗਾ, ਤੇ ਦਾਸ ਰਵਿਦਾਸੀਆ ਧਰਮ ਪ੍ਰਚਾਰਕ ਬਾਬਾ ਗੁਰਮੁੱਖ ਦਾਸ ਵਾਰ ਵਾਲੇ, ਆਪਾਂ ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਠੋਕ ਕੇ ਕਰਾਂਗੇ ਭਾਈ ਸਾਹਿਬ। ਇਹ ਸਾਡੀਆਂ ਫਿਲਹਾਲ ਬੇਨਤੀਆਂ ਨੇ ਤੇ ਪਿਆਰ ਸਤਿਕਾਰ ਦੇ ਨਾਲ ਆਪ ਜੀਆਂ ਦੇ ਸਾਰੇ ਚਰਨਾਂ ਦੇ, ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਆਪਾਂ ਬੇਨਤੀ ਹੀ ਕਰਾਂਗੇ ਤੇ ਇਹ ਗੱਲ ਤੋਂ ਜਿਹੜਾ ਪਰਹੇਜ਼ ਕੀਤਾ ਜਾਵੇ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਸਰੂਪ ਜਿਹੜੇ AI ਨਾਲ ਤਿਆਰ ਕੀਤੇ ਜਾ ਰਹੇ ਆ, ਉਹਨੂੰ ਆਪਣੇ ਅਕਾਊਂਟਾਂ ਤੋਂ ਅਪਲੋਡ ਨਾ ਕੀਤਾ ਜਾਵੇ, ਸ਼ੇਅਰ ਨਾ ਕੀਤਾ ਜਾਵੇ। ਬਹੁਤ ਬਹੁਤ ਪਿਆਰ ਸਤਿਕਾਰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਹੁੰਦਾ ਨਹੀਂ ਇਹ।
ਅੱਛਾ, ਲਾਈਟਿੰਗ ਉਹ ਵੱਜ ਜਾਂਦੀ ਹੈ ਨਾ।